ਜੈ ਸ਼੍ਰੀ ਬਾਬਾ ਲਾਲ ਜੀ ਦੀ। ਮੈਂ ਧਿਆਨਪੁਰ ਤੋਂ ਜੋਤੀ ਸੰਜੀਵ ਕੁਮਾਰ ਬੋਲ ਰਹੀ ਹਾਂ। ਬਾਬਾ ਲਾਲ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਸਭ ਨੂੰ। ਮੈਂ ਇਹ ਚਾਹਾਂਗੀ ਕਿ ਸਾਰੀ ਦੁਨੀਆ ਨੂੰ ਬੇਨਤੀ ਕਰਾਂਗੀ ਕਿ ਧਿਆਨਪੁਰ ਆ ਕੇ ਬਾਬਾ ਲਾਲ ਜੀ ਦੇ ਜਨਮ ਦਿਨ ਦਾ ਆਨੰਦ ਲੈਣ। ਜੈ ਜੈ ਸ਼੍ਰੀ ਬਾਬਾ ਲਾਲ ਜੀ ਦੀ, ਜੈ ਜੈ ਸ਼੍ਰੀ ਬਾਬਾ।
ਅੱਜ ਸ਼੍ਰੀ ਬਾਬਾ ਲਾਲ ਜੀ ਦਾ 669ਵਾਂ ਜਨਮ ਦਿਨ ਹੈ। ਮੈਂ ਸਾਰੀ ਸਾਧ ਸੰਗਤ ਨੂੰ, ਜਿੰਨੀ ਵੀ ਸਾਧ ਸੰਗਤ ਆਈ ਹੋਈ ਆ, ਦੇਸ਼ਾਂ ਵਿਦੇਸ਼ਾਂ ਵਿੱਚ ਰਹਿ ਰਹੇ ਨੂੰ, ਮੈਂ ਬਾਬਾ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਨਾਲ ਮੈਂ ਬੇਨਤੀ ਕਰਦਾ ਆਈ ਹੋਈ ਸੰਗਤ ਨੂੰ, ਜਿਸ ਵੀ ਸੰਗਤ ਨੂੰ ਕਿ ਰਸਤੇ ਵਿੱਚ ਕੋਈ ਰੁਕਾਵਟ ਆਉਂਦੀ ਆ, ਕੋਈ ਮੁਸ਼ਕਲ ਪੈਂਦੀ ਆ, ਮੇਰਾ ਮੋਬਾਈਲ ਨੰਬਰ 9814484451। ਆਮ ਆਦਮੀ ਪਾਰਟੀ ਵੱਲੋਂ ਸਾਡੇ ਸਾਰੇ ਵਲੰਟੀਅਰ ਨੂੰ ਆਪਾਂ ਹਦਾਇਤ ਕੀਤੀ ਆ ਕਿ ਜੇ ਕਿਸੇ ਨੂੰ ਮੁਸ਼ਕਲ ਆਉਂਦੀ ਆ, ਉਹਦੀ ਮੁਸ਼ਕਲ ਦੀ ਹੱਲ ਕੀਤਾ ਜਾਵੇ। ਮਹਾਰਾਜ ਜੀ, ਰਸ਼ ਤੇ ਹੋਣਾ ਹੋਣਾ ਵਾ। ਐਡੇ ਵੱਡੇ ਮਹਾਰਾਜ ਦਾ ਜਨਮ ਦਿਨ ਹੋਵੇ ਤੇ ਰਸ਼ ਨਾ ਹੋਵੇ? ਇੱਥੇ ਤਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤ ਆਈ ਆ। ਇਹ ਸਭ ਤੋਂ ਵੱਡੇ ਨੇ। ਇਹ ਜਦੋਂ ਮੇਰਾ ਜਨਮ ਹੋਇਆ ਸੀ ਨਾ, ਸਭ ਤੋਂ ਪਹਿਲਾਂ ਮੱਥਾ ਹੀ ਸ਼੍ਰੀ ਬਾਬਾ ਲਾਲ ਜੀ ਨੂੰ ਟੇਕਿਆ ਸੀ। ਸਾਡੇ ਮੁੰਨਣ ਵੀ ਸ਼੍ਰੀ ਬਾਬਾ ਲਾਲ ਜੀ ਦੇ ਚਰਨਾਂ 'ਚ ਹੀ ਹੁੰਦੇ ਨੇ ਤੇ ਨਾਮਕਰਨ ਵੀ ਇੱਥੋਂ ਹੀ ਹੁੰਦਾ ਵਾ।
ਨਾਮਕਰਨ ਵੀ।
ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਆਈ ਹੋਈ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿਣ ਵਾਲੀ ਨੂੰ ਲੱਖ ਲੱਖ ਮੁਬਾਰਕਾਂ ਹੋਣ। ਜੈ ਬਾਬਾ ਲਾਲ ਜੀ ਕੀ।
ਜੈ ਸ਼੍ਰੀ ਬਾਬਾ ਲਾਲ ਜੀ ਦੀ। ਮੈਂ ਧਿਆਨਪੁਰ ਤੋਂ ਜੋਤੀ ਸੰਜੀਵ ਕੁਮਾਰ ਬੋਲ ਰਹੀ ਹਾਂ। ਬਾਬਾ ਲਾਲ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਸਭ ਨੂੰ। ਮੈਂ ਇਹ ਚਾਹਾਂਗੀ ਕਿ ਸਾਰੀ ਦੁਨੀਆ ਨੂੰ ਬੇਨਤੀ ਕਰਾਂਗੀ ਕਿ ਧਿਆਨਪੁਰ ਆ ਕੇ ਬਾਬਾ ਲਾਲ ਜੀ ਦੇ ਜਨਮ ਦਿਨ ਦਾ ਆਨੰਦ ਲੈਣ। ਜੈ ਜੈ ਸ਼੍ਰੀ ਬਾਬਾ ਲਾਲ ਜੀ ਦੀ, ਜੈ ਜੈ ਸ਼੍ਰੀ ਬਾਬਾ।
ਅੱਜ ਸ਼੍ਰੀ ਬਾਬਾ ਲਾਲ ਜੀ ਦਾ 669ਵਾਂ ਜਨਮ ਦਿਨ ਹੈ। ਮੈਂ ਸਾਰੀ ਸਾਧ ਸੰਗਤ ਨੂੰ, ਜਿੰਨੀ ਵੀ ਸਾਧ ਸੰਗਤ ਆਈ ਹੋਈ ਆ, ਦੇਸ਼ਾਂ ਵਿਦੇਸ਼ਾਂ ਵਿੱਚ ਰਹਿ ਰਹੇ ਨੂੰ, ਮੈਂ ਬਾਬਾ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਨਾਲ ਮੈਂ ਬੇਨਤੀ ਕਰਦਾ ਆਈ ਹੋਈ ਸੰਗਤ ਨੂੰ, ਜਿਸ ਵੀ ਸੰਗਤ ਨੂੰ ਕਿ ਰਸਤੇ ਵਿੱਚ ਕੋਈ ਰੁਕਾਵਟ ਆਉਂਦੀ ਆ, ਕੋਈ ਮੁਸ਼ਕਲ ਪੈਂਦੀ ਆ, ਮੇਰਾ ਮੋਬਾਈਲ ਨੰਬਰ 9814484451। ਆਮ ਆਦਮੀ ਪਾਰਟੀ ਵੱਲੋਂ ਸਾਡੇ ਸਾਰੇ ਵਲੰਟੀਅਰ ਨੂੰ ਆਪਾਂ ਹਦਾਇਤ ਕੀਤੀ ਆ ਕਿ ਜੇ ਕਿਸੇ ਨੂੰ ਮੁਸ਼ਕਲ ਆਉਂਦੀ ਆ, ਉਹਦੀ ਮੁਸ਼ਕਲ ਦੀ ਹੱਲ ਕੀਤਾ ਜਾਵੇ। ਮਹਾਰਾਜ ਜੀ, ਰਸ਼ ਤੇ ਹੋਣਾ ਹੋਣਾ ਵਾ। ਐਡੇ ਵੱਡੇ ਮਹਾਰਾਜ ਦਾ ਜਨਮ ਦਿਨ ਹੋਵੇ ਤੇ ਰਸ਼ ਨਾ ਹੋਵੇ? ਇੱਥੇ ਤਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤ ਆਈ ਆ। ਇਹ ਸਭ ਤੋਂ ਵੱਡੇ ਨੇ। ਇਹ ਜਦੋਂ ਮੇਰਾ ਜਨਮ ਹੋਇਆ ਸੀ ਨਾ, ਸਭ ਤੋਂ ਪਹਿਲਾਂ ਮੱਥਾ ਹੀ ਸ਼੍ਰੀ ਬਾਬਾ ਲਾਲ ਜੀ ਨੂੰ ਟੇਕਿਆ ਸੀ। ਸਾਡੇ ਮੁੰਨਣ ਵੀ ਸ਼੍ਰੀ ਬਾਬਾ ਲਾਲ ਜੀ ਦੇ ਚਰਨਾਂ 'ਚ ਹੀ ਹੁੰਦੇ ਨੇ ਤੇ ਨਾਮਕਰਨ ਵੀ ਇੱਥੋਂ ਹੀ ਹੁੰਦਾ ਵਾ।
ਨਾਮਕਰਨ ਵੀ।
ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਆਈ ਹੋਈ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿਣ ਵਾਲੀ ਨੂੰ ਲੱਖ ਲੱਖ ਮੁਬਾਰਕਾਂ ਹੋਣ। ਜੈ ਬਾਬਾ ਲਾਲ ਜੀ ਕੀ।